ਦੋਸਤੋ, ਕੀ ਤੁਹਾਨੂੰ ਵੀ ਪਸੰਦ ਹੈ ਪੀਜ਼ਾ? ਜਾਣੋ ਸਭ ਤੋਂ ਪਹਿਲਾਂ ਕਿਸ ਲਈ ਬਣਾਇਆ ਗਿਆ ਸੀ ਇਹ ਪੀਜ਼ਾ ਅਤੇ ਭਾਰਤ ਇਹ ਪਹਿਲੀ ਵਾਰ ਕਦੋਂ ਆਇਆ? ਜਾਣਦੇ ਹਾਂ ਇਸ ਦੇ ਬਾਰੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਦੇਸ਼ ਦੇ ਜ਼ਿਆਦਾਤਰ ਬੱਚੇ ਪੀਜ਼ੇ ਦਾ ਨਾਂ ਜਾਣਦੇ ਹਨ। ਅੱਜ ਦੇਸ਼ ਭਰ ਵਿੱਚ ਕਈ ਵੱਖ-ਵੱਖ ਬ੍ਰਾਂਡਾਂ ਦੇ ਪੀਜ਼ਾ ਸਟੋਰ ਖੁੱਲ੍ਹ ਗਏ ਹਨ। ਪੀਜ਼ਾ ਅਜਿਹੀ ਚੀਜ਼ ਬਣ ਚੁੱਕੀ ਹੈ ਜਿਸ ਨੂੰ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਕੋਈ ਬਹੁਤ ਹੀ ਚਾਅ ਨਾਲ ਖਾਂਦੇ ਹਨ। ਪਰ ਪੀਜ਼ਾ ਪ੍ਰੇਮੀਆਂ ਅਤੇ ਆਮ ਲੋਕਾਂ ਲਈ ਸ਼ਾਇਦ ਹੀ ਪੀਜ਼ੇ ਦੇ ਇਤਿਹਾਸ ਬਾਰੇ ਜਾਣਦੇ ਹੋਣਗੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਪੀਜ਼ੇ ਨੂੰ ਪਹਿਲੀ ਵਾਰ ਕਦੋਂ ਪੇਸ਼ ਕੀਤਾ ਗਿਆ ਸੀ ਅਤੇ ਇਹ ਭਾਰਤ ਕਦੋਂ ਪਹੁੰਚਿਆ ਸੀ। ਦੋਸਤੋ, ਜ਼ਿਆਦਾਤਰ ਘਰਾਂ ਦੇ ਬੱਚੇ ਪੀਜ਼ਾ ਪਸੰਦ ਕਰਦੇ ਹਨ। ਬੱਚੇ ਅਤੇ ਨੌਜਵਾਨ ਆਨਲਾਈਨ ਆਰਡਰ ਕਰਕੇ ਸਟੋਰ 'ਤੇ ਪੀਜ਼ਾ ਖਾਣਾ ਪਸੰਦ ਕਰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਪੀਜ਼ਾ ਬਣਾਉਣ ਦੀ ਸ਼ੁਰੂਆਤ ਕਿੱਥੇ ਹੋਈ? ਤੁਹਾਨੂੰ ਦੱਸ ਦਈਏ ਕਿ ਪੀਜ਼ੇ ਦੀ ਸ਼ੁਰੂਆਤ ਇਟਲੀ ਵਿੱਚ ਕਿਸਾਨਾਂ ਦੇ ਭੋਜਨ ਵਜੋਂ ਕੀਤੀ ਗਈ ਸੀ। ਉਸ ਸਮੇਂ ਦੌਰਾਨ ਇਸ ਦੀ ਰੋਟੀ ਓਵਨ ਵਿੱਚ ਤਿਆਰ ਕੀਤੀ ਜਾਂਦੀ ਸੀ। ਇਸ ਭੱਠੀ ਵਿੱਚ ਜਵਾਲਾਮੁਖੀ ਤੋਂ ਲਿਆਂਦੇ ਗਏ ਲਾਵੇ ਨੂੰ ਬਾਲਣ ਵਜੋਂ ਵਰਤਿਆ ਜਾਂਦਾ ਸੀ। ਹਾਲਾਂਕਿ ਉਸ ਸਮੇਂ ਲੋਕ ਇਸ ਨੂੰ ਸਾਦੇ ਤਰੀਕੇ ਨਾਲ ਹੀ ਖਾਂਦੇ ਸਨ। ਤੁਹਾਨੂੰ ਦੱਸ ਦਈਏ ਕਿ ਟਾਪਿੰਗਸ ਨਾਲ ਭਰਿਆ ਰੰਗਦਾਰ ਪੀਜ਼ਾ ਸਭ ਤੋਂ ਪਹਿਲਾਂ ਇਟਲੀ ਦੀ ਪਹਿਲੀ ਮਹਾਰਾਣੀ ਮਾਰਗਰੀਟਾ ਲਈ ਇੱਕ ਰੈਸਟੋਰੈਂਟ ਵਿੱਚ ਤਿਆਰ ਕੀਤਾ ਗਿਆ ਸੀ। ਦਰਅਸਲ ਪੀਜ਼ੇ ਨੂੰ ਖਾਸ ਬਣਾਉਣ ਲਈ ਰੈਸਟੋਰੈਂਟ ਦੇ ਮਾਲਕ ਨੇ ਇਸ 'ਤੇ ਅਜਿਹੀ ਟਾਪਿੰਗ ਕਰਵਾਈ ਜਿਸ ਨਾਲ ਇਸ 'ਤੇ ਇਟਲੀ ਦਾ ਝੰਡਾ ਦੇਖਿਆ ਜਾ ਸਕਦਾ ਸੀ, ਜਿਸ ਵਿੱਚ ਟਮਾਟਰ, ਮੋਜ਼ਰੇਲਾ ਪਨੀਰ ਅਤੇ ਬੇਸਲ ਦੇ ਬੂਟੇ ਲਗਾਏ ਗਏ ਸਨ। ਉਸ ਸਮੇਂ ਯੂਰਪ ਵਿੱਚ ਟਮਾਟਰ ਦਾ ਪ੍ਰਚਲਿਤ ਨਹੀਂ ਸੀ, ਇਸ ਲਈ ਟਮਾਟਰ ਅਮਰੀਕਾ ਤੋਂ ਮੰਗਵਾਏ ਗਏ ਸਨ। ਇਸ ਟੌਪਿੰਗ ਵਾਲੇ ਪੀਜ਼ੇ ਦਾ ਨਾਮ ਮਾਰਗਰੀਟਾ ਸੀ। ਇਸ ਤੋਂ ਬਾਅਦ ਮਹਿਲ ਹੀ ਨਹੀਂ ਸਗੋਂ ਕਈ ਥਾਵਾਂ 'ਤੇ ਵੀ ਇਸ ਦੀ ਮੰਗ ਤੇਜ਼ੀ ਨਾਲ ਵੱਧ ਗਈ। ਜਾਣਕਾਰੀ ਦੇ ਮੁਤਾਬਕ ਦੁਨੀਆ ਦਾ ਸਭ ਤੋਂ ਪਹਿਲਾ ਪੀਜ਼ਾ ਹੱਟ ਸਾਲ ਅਠਾਰਾਂ ਸੌ ਤੀਹ ਵਿੱਚ ਪੋਰਟ ਅਬੇਲਾ ਵਿੱਚ ਖੋਲ੍ਹਿਆ ਗਿਆ ਸੀ। ਇਸ ਵਿੱਚ ਪੀਜ਼ਾ ਤਿਆਰ ਕਰਨ ਲਈ ਓਵਨ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਪੀਜ਼ਾ ਇਟਲੀ ਤੋਂ ਨਿਕਲ ਕੇ ਦੂਜੇ ਦੇਸ਼ਾਂ ਵਿੱਚ ਵੀ ਪਹੁੰਚ ਗਿਆ। ਇਤਿਹਾਸ ਦੇ ਮੁਤਾਬਕ ਅਠਾਰਾਂ ਸੌ ਪਚਾਨਵੇਂ ਤੱਕ ਇਸ ਨੂੰ ਅਮਰੀਕਾ ਵਿੱਚ ਪਸੰਦ ਕੀਤਾ ਜਾਣ ਲੱਗਿਆ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਭਾਰਤ ਵਿੱਚ ਪੀਜ਼ਾ ਕਦੋਂ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਪੀਜ਼ੇ ਦੀ ਯਾਤਰਾ ਉੱਨੀ ਸੌ ਛਿਆਨਵੇਂ ਵਿੱਚ ਗ੍ਰੀਸ, ਇਟਲੀ, ਅਮਰੀਕਾ ਆਦਿ ਦੇਸ਼ਾਂ ਤੋਂ ਹੁੰਦੀ ਹੋਈ ਭਾਰਤ ਵਿੱਚ ਪਹੁੰਚੀ। ਸਭ ਤੋਂ ਪਹਿਲਾਂ ਪੀਜ਼ਾ ਹੱਟ ਕੰਪਨੀ ਨੇ ਅਠਾਰਾਂ ਜੂਨ ਨੂੰ ਭਾਰਤ ਵਿੱਚ ਪਹਿਲਾ ਆਊਟਲੈਟ ਖੋਲ੍ਹਿਆ। ਕੰਪਨੀ ਨੇ ਭਾਰਤ ਵਿੱਚ ਆਪਣਾ ਪਹਿਲਾ ਆਊਟਲੈਟ ਬੰਗਲੌਰ ਵਿੱਚ ਖੋਲ੍ਹਿਆ ਸੀ।